ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਹੋਰ ਸਾਰੇ ਠੀਕ ਠਾਕ ਹੋਵੋਗੇ? ਤੇ ਇੱਕ ਆਪਾਂ ਨੂੰ ਤੁਹਾਨੂੰ ਬਹੁਤ ਹੀ ਵਧੀਆ ਤੇ ਬਹੁਤ ਹੀ ਸੇਵਾ ਦੀ ਗੱਲ ਦੱਸਣ ਜਾ ਰਹੇ ਹਾਂ। ਮਾਨਸਾ ਖੁਰਦ ਦੇ ਵਿੱਚ ਫ੍ਰੀ ਅੱਖਾਂ ਦਾ ਕੈਂਪ ਲੱਗਣ ਜਾ ਰਿਹਾ ਹੈ, ਜੋ ਤਰੀਕ ਹੈ ਬਾਰਾਂ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਇਹ ਮਾਨਸਾ ਖੁਰਦ ਦੇ ਵਿੱਚ ਲੱਗਣ ਜਾ ਰਿਹਾ ਹੈ। ਬਾਬਾ ਜੀ ਦੀ ਕੁਟੀਆ ਹੈਗੀ ਮਾਨਸਾ ਖੁਰਦ ਦੇ ਵਿੱਚ, ਉਸ ਕੁਟੀਆ ਦੇ ਵਿੱਚ ਇਹ ਕੈਂਪ ਲੱਗਣ ਜਾ ਰਿਹਾ। ਉਹ ਕੈਂਪ ਦੇ ਵਿੱਚ ਜਿਵੇਂ ਜੀ ਆਪਣੇ ਸੁੱਖਾ ਡੈਂਟਰ ਜੀ ਹੋ ਗਏ, ਅਹ ਸੁਰ ਬਖਸ਼ ਸੀਸ ਜੀ ਹੋ ਗਏ ਤੇ ਬਾਕੀ ਹੋਰ ਵੀ ਬਹੁਤ ਹੀ ਨੁਮਾਇੰਦਿਆਂ ਨੇ ਇਸ ਦੇ ਵਿੱਚ ਹਿੱਸਾ ਲੈ ਕੇ ਇਹ ਕੈਂਪ ਲਗ- ਲਗਾਇਆ ਗਿਆ ਹੈਗਾ, ਜਿਹਦੇ ਵਿੱਚ ਅੱਖਾਂ ਦੇ ਕਿਸੇ ਵੀ ਤਰ੍ਹਾਂ ਦਾ ਆਪਰੇਸ਼ਨ ਹੈ, ਚਿੱਟਾ ਮੋਤੀਆ, ਕਾਲਾ ਮੋਤੀਆ, ਕਿਸੇ ਵੀ ਤਰ੍ਹਾਂ ਦਾ ਮੋਤੀਆ ਆਇਆ ਹੋਇਆ ਤਾਂ ਅੱਖਾਂ ਦੇ ਵਿੱਚ ਲੈਂਜ ਫ੍ਰੀ ਪੈਣਗੇ। ਤੇ ਬਾਕੀ ਆਪਣਾ ਆਧਾਰ ਕਾਰਡ ਜ਼ਰੂਰ ਲੈ ਕੇ ਆਉਣਾ। ਸਾਧ ਸੰਗਤ ਨੂੰ ਬੇਨਤੀ ਹੈ ਕਿ ਜਿਸ ਨੇ ਵੀ ਆਪਣੀ ਅੱਖਾਂ ਦਾ ਇਲਾਜ ਕਰਾਉਣਾ ਹੈ ਤਾਂ ਆਪਣਾ ਆਧਾਰ ਕਾਰਡ ਜ਼ਰੂਰ ਲੈ ਕੇ ਆਉਣ। ਤੇ ਬਾਕੀ ਜਿੱਥੋਂ ਵੀ ਤੁਸੀਂ ਆਉਣਾ ਹੈ ਮਾਨਸਾ ਜ਼ਿਲ੍ਹੇ ਦੇ, ਮਾਨਸਾ ਜ਼ਿਲ੍ਹਾ ਜੋ ਆਪਣਾ ਮਾਨਸਾ ਖੁਰਦ ਹੈ, ਇੱਕ ਇੱਕ ਮਾਨਸਾ ਜ਼ਿਲ੍ਹਾ ਹੈ, ਇੱਕ ਵੱਡਾ ਤੇ ਇੱਕ ਛੋਟਾ ਇਹ ਮਾਨਸਾ ਜ਼ਿਲ੍ਹਾ ਨੇਗੇ। ਤੁਸੀਂ ਤੁਹਾਨੂੰ ਸੰਪਰਕ ਨੰਬਰ ਦੇ ਦਿੰਨੇ ਹੈਗੇ ਤੇ ਉਹਦੇ ਵਿੱਚ ਆਪਣੀਆਂ ਅੱਖਾਂ ਦਾ ਇਲਾਜ ਕਰਾਉਣ ਵਾਸਤੇ ਤੁਸੀਂ ਇਹ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਅਠਾਨਵੇਂ ਇੱਕ ਸੌ ਇਕਵੰਜਾ ਉਨਾਹਠ ਅੱਠ ਸੌ ਨੌਂ ਇਹ ਨੰਬਰ ਪਹਿਲਾ ਜੀ ਅਹ, ਸੁਰਬਖਸ਼ ਸਿੰਘ ਜੀ ਦਾ, ਤੇ ਨੰਬਰ ਦੋ ਤੇ ਹੈਗਾ ਗਾ ਚੁਰਾਨਵੇਂ ਇੱਕ ਸੌ ਛਿਹੱਤਰ ਬੱਤੀ ਪੰਜ ਸੌ ਚਾਰ, ਤੇ ਤੀਜਾ ਨੰਬਰ ਹੈਗਾ ਜੀ ਸਤਾਨਵੇਂ ਅੱਠ ਸੌ ਜ਼ੀਰੋ ਅਠਾਸੀ ਅਠੱਤੀ। ਇਹ ਮਾਨਸਾ ਖੁਰਦ ਦੇ ਮ- ਨੁਮਾਇੰਦੇ ਨੇ ਜਿਨ੍ਹਾਂ ਨੇ ਇਹ ਆਪਣੀ ਸੇਵਾ ਲ- ਲਗਵਾਈ ਹੈ, ਆਪਣੀ ਅੱਖਾਂ ਦਾ ਕੈਂਪ ਲਗਾਉਣ ਜਾ ਰਹੇ ਨੇਗੇ। ਤੇ ਤੁਸੀਂ ਇਸ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਨੰਬਰ ਦੁਬਾਰਾ ਬੋਲ ਦਿੰਨੇ ਹੈਗੇ: ਅਠਾਨਵੇਂ ਇੱਕ ਸੌ ਇਕਵੰਜਾ ਉਨਾਹਠ ਅੱਠ ਸੌ ਨੌਂ, ਚੁਰਾਨਵੇਂ ਇੱਕ ਸੌ ਛਿਹੱਤਰ ਬੱਤੀ ਪੰਜ ਸੌ ਚਾਰ, ਸਤਾਨਵੇਂ ਅੱਠ ਸੌ ਜ਼ੀਰੋ ਅਠਾਸੀ ਅਠੱਤੀ। ਇਹ ਤਿੰਨੇ ਨੰਬਰਾਂ 'ਤੇ ਸੰਪਰਕ ਕਰੋ। ਬਾਕੀ ਜਿਹਨੇ ਵੀ ਆਪਣੇ ਅੱਖਾਂ ਦਾ ਇਲਾਜ ਕਰਾਉਣਾ ਉਹ ਕੇਸੀ ਇਸ਼ਨਾਨ ਕਰਕੇ ਜ਼ਰੂਰ ਆਵੇ, ਇਹ ਬਾਬਾ ਜੀ ਵੱਲੋਂ ਮੇਨ ਗੱਲ ਕਹੀ ਗਈ ਹੈ। ਤੇ ਬਾਕੀ ਆਪਣਾ ਆਧਾਰ ਕਾਰਡ ਨਾਲ ਲੈ ਕੇ ਆਉਣਾ, ਅਹ ਫੇਰ ਹੀ ਅੱਖਾਂ ਦਾ ਆਪਰੇਸ਼ਨ ਹੋਊਗਾ। ਤੇ ਬਾਕੀ ਇੱਕ ਗੱਲ ਹੋਰ ਹੈਗੀ, ਤੇ ਜਿਹੜੇ ਭੈਣ ਭਾਈ ਦਾ ਕਿਸੇ ਦਾ ਆਪਰੇਸ਼ਨ ਹੋਣਾਗਾ ਤੇ ਉਹਨੂੰ ਕੋਈ ਡਰਨ ਦੀ, ਕੋਈ ਝਿਜਕਣ ਦੀ ਲੋੜ ਨਹੀਂ ਗੀ। ਉੱਥੇ ਆਪੇ ਹੀ ਡਾਕਟਰ ਨਾਲ ਲੈ ਕੇ ਜਾਣਗੇ, ਆਪੇ ਹੀ ਤੁਹਾਡੀ ਦੇਖਭਾਲ ਕਰਨਗੇ ਅੱਖਾਂ ਦਾ ਆਪਰੇਸ਼ਨ ਕਰਨ ਲੱਗੇ। ਤੇ ਜੇ ਬਾਕੀ ਲੋੜ ਪਈ ਕਿਸੇ ਮਰੀਜ਼ ਤਾਈਂ ਤਾਂ ਉਹਦੇ ਪਰਿਵਾਰ ਦਾ ਇੱਕ ਮੈਂਬਰ ਨੂੰ ਨਾਲ ਲੈ ਕੇ ਜਾਣਗੇ। ਬਾਕੀ ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ, ਬਹੁਤ ਹੀ ਵਧੀਆ ਢੰਗ ਨਾਲ ਡਾਕਟਰ ਇਲਾਜ ਕਰਨਗੇ। ਤੁਸੀਂ ਇਹਨਾਂ ਨੰਬਰਾਂ ਤੇ ਸੰਪਰਕ ਕਰ ਲਓ। ਦੁਬਾਰਾ ਬੋਲ ਦਿੰਦੇ ਨੰਬਰ: ਅਠਾਨਵੇਂ ਇੱਕ ਸੌ ਇਕਵੰਜਾ ਉਨਾਹਠ ਅੱਠ ਸੌ ਨੌਂ, ਚੁਰਾਨਵੇਂ ਇੱਕ ਸੌ ਛਿਹੱਤਰ।